ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਕੰਮ ਧੰਦੇ ਕਰ ਲਏ ਜੀ ਆਪਾਂ ਸ਼ੁਰੂ, ਹਨਾ। ਤੇ ਜਸ਼ਨਾ ਆਪਣਾ ਕੈਮਰਾਮੈਨ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਣੇ ਵੀ ਮੀਂਹ ਆ ਗਿਆ ਜੀ ਸਵੇਰੇ ਅੱਜ, ਬਸ ਆਹ ਹੁਣੀ ਹਟਿਆ, 10 ਕੁ ਮਿੰਟ ਹੋ ਗਏ ਬਾਰਿਸ਼ ਆ ਗਈ ਆਪਣੇ ਵੀ। ਕਿੱਦੇ ਦੇ ਮੀਂਹ ਮੀਂਹ ਮੰਗੀ ਜਾਂਦੇ ਸੀ, ਰੱਬਾ ਮੀਂਹ ਪਾ ਦੇ। ਤੇ ਹਜੇ ਵੀ ਮਤਲਬ ਕਿ ਨੈਟ ਦਿਖਾ ਰਿਹਾ, ਕਹਿੰਦੇ ਵੀ ਮੀਂਹ ਆਉਣਾ ਹੈਗਾ ਦਿਨੇ। ਤੇ ਊਂ ਕੇਰਾਂ ਉਹ ਹੋ ਗਈ, ਮੀਂਹ ਤਾਂ ਪੈ ਗਿਆ ਪਰ ਗਰਮੈਸ਼ ਉਨੀ ਹੈ, ਪਤਾ ਨਹੀਂ ਭਾਈ ਧਰਤੀ ਦਾ ਦਾਅ ਨਿਕਲਦਾ।
ਦਾਨ ਕਿੰਦਾ?
ਬਾਹਲੀ ਗਰਮੈਸ਼ ਹੈ, ਐ ਨਹੀਂ ਵੀ ਮੀਂਹ ਆਇਆ ਤਾਂ ਠੰਡੀ ਠੰਡੀ ਹਵਾ ਚੱਲੇ, ਉਹ ਗੱਲ ਜੀ ਨਹੀਂ ਹੈਗੀ। ਗਰਮੈਸ਼ ਹੋਈ ਪਈ ਹੈ ਫੁੱਲ। ਬਸ ਹੁਣ ਲੱਗੇ ਜੀ ਕੰਮ ਧੰਦੇ ਸਟਾਰਟ ਕਰੇ ਆ। ਪਹਿਲਾਂ ਮੇਰੀ ਸਲਾਹ ਸੀ, ਮੈਂ ਕਿਹਾ ਮੀਂਹ ਚ ਨਹਾ ਲਾਂ ਮੈਂ, ਫਿਰ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਏ ਪਏ ਸੀ, ਮੈਂ ਰਿਪਲਾਈ ਕਰਨ ਲੱਗ ਗਈ। ਮੇਰਾ ਤਾਂ ਪੂਰਾ ਇਰਾਦਾ ਬਣਿਆ ਪਿਆ ਸੀ ਮੀਂਹ ਚ ਨਹਾਉਣ ਦਾ, ਫਿਰ ਇੰਨੇ ਜਦੋਂ ਨੂੰ ਮੈਂ ਕਮੈਂਟਾਂ ਦੇ ਰਿਪਲਾਈ ਕਰਕੇ ਹਟੀ, ਮੀਂਹ ਹਟ ਹੀ ਗਿਆ। ਤੇ ਬਹੁਤ ਬਹੁਤ ਧੰਨਵਾਦ ਜੀ, ਹਨਾ, ਤੇ ਵੀ ਤੁਸੀਂ ਇੰਨਾ ਜ਼ਿਆਦਾ ਸਪੋਰਟ ਕਰਦੇ ਹੋ ਆਪਣੇ ਚੈਨਲ ਨਾਲ, ਤੇ ਸਪੋਰਟ ਬਣਾਈ ਰੱਖੋ ਜੀ ਆਪਣੇ ਚੈਨਲ ਨਾਲ। ਤੇ ਤੁਹਾਡੀ ਸਪੋਰਟ ਤੋਂ ਬਿਨਾਂ ਕੁਝ ਵੀ ਨਹੀਂ ਹੈ ਨਾ ਆਪਣਾ ਚੈਨਲ।
ਮੰਮੀ।
ਬਸ ਹੁਣ ਜਦੋਂ ਲੱਗ ਗਏ ਨਾ ਇੱਕ ਵਾਰ ਕੰਮ ਸਟਾਰਟ ਕਰਨੇ, ਕੈਂਪਰ ਕੁੰਪਰ ਚ ਪਾਉਣੇ ਆ ਬਰਫ਼। ਤੇ ਕੱਪੜੇ ਮੈਂ ਮਸ਼ੀਨ 'ਚ ਪਾ ਰੱਖੇ ਆ ਹਨਾ, ਕੱਪੜੇ ਮੈਂ ਪਾਏ ਆਈ, ਮੈਂ ਕਿਹਾ ਧੋ ਦਈਏ ਕੱਪੜੇ, ਕਿਉਂਕਿ ਕੱਲ ਸਵੇਰੇ ਸਵੇਰੇ ਵਾਲੇ ਧੋਤੇ ਆਪਾਂ ਹਨਾ, ਜਿਹੜੇ ਇਹਨਾਂ ਨੇ ਜਵਾਕਾਂ ਨੇ ਲਾਹੇ ਸੀਗੇ, ਇਸ ਤੋਂ ਬਾਅਦ ਫਿਰ ਲੱਸੀ ਪਾਇਆ ਏ। ਤੇ ਅਸੀਂ ਕੱਪੜੇ ਧੋਂਦੇ ਨਹੀਂ ਹੁੰਦੇ ਲੱਸੀ ਪਾਏ ਬਾਅਦ, ਪਾਉਣਾ ਵੀ ਨਹੀਂ ਧੋਂਦੇ ਇਸ ਤੋਂ ਬਾਅਦ ਅਸੀਂ। ਤੇ ਬਸ ਮੈਂ ਹੁਣ ਭਜਾ ਦਿੰਦੀ ਆ, ਤੇ ਮੈਂ ਨਾ ਪੂੰਝੀ ਰਹਿ ਗਈ ਸਾਡੇ ਬਾਹਰ ਤੇ। ਚੱਲ ਇਹ ਤਾਂ ਸੁੱਕੀ ਜੂਗੀ ਹਨਾ, ਧੁੱਪ ਧੱਪ ਕੱਢ ਲੂਗੀ। ਮੈਂ ਪਹਿਲਾਂ ਤਾਂ ਇੱਥੇ ਬਹਿ ਕੇ ਨਾ ਚਾਹ ਧਰ ਰੱਖੀ ਸੀ ਰਸੋਈ 'ਚ, ਮੈਨੂੰ ਅੰਦਰ ਗਰਮੀ ਲੱਗੀ ਤੇ ਮੈਂ ਬਾਹਰ ਪੀੜ੍ਹੀ ਡਾਹ ਕੇ ਬਹਿ ਗਈ। ਕੁਰਸੀ ਕਰਸੀ ਹੋਵੇ ਤਾਂ ਉਹ 'ਤੇ ਬਹਿ ਜੂਗੀ, ਇਹ ਟੁੱਟੀ ਪਈ ਹੈ ਕੁਰਸੀ, ਇੱਕ ਡੰਗ ਜਿਹਾ ਲਾਉਂਦੀ ਹੈ ਨਾ। ਤੇ ਪੀੜ੍ਹੀ ਫਿਰ ਬਾਹਰ ਰਹੀ ਮੇਰੇ ਅੰਦਰ, ਚਾਹ ਪੀਂਦੇ ਪੀਂਦੇ ਹੀ ਮੀਂਹ ਆ ਗਿਆ। ਤੇ ਤੇ ਇੱਕ ਨਾ ਮਨਪ੍ਰੀਤ ਦੀਦੀ ਦਾ ਉਹ ਆਇਆ ਸੀਗਾ, ਕਮੈਂਟ ਕਰਿਆ ਸੀ ਉਹਨਾਂ ਨੇ, 2-3 ਦਿਨ ਹੋ ਗਏ ਵੀਡੀਓ ਤੇ, ਕਹਿੰਦੇ ਵੀ ਤੁਸੀਂ ਗੱਗੀ ਦੀ ਫੋਟੋ vlog 'ਚ ਪਾਇਓ। ਤੇ ਮੈਂ ਭੁੱਲ ਜਾਣੀ ਜਦੋਂ ਮੈਂ ਅਪਲੋਡ ਕਰਦੀ ਨਾ vlog, ਕਿਉਂਕਿ ਉਹਦੀ ਤਾਂ ਟਾਈਮ ਰੋਟੀ ਖਾਣ ਦਾ ਹੁੰਦਾ, ਉਹਦੀ ਫਿਰ ਮੈਂ vlog ਅਪਲੋਡ ਕਰਦੀ ਹੁੰਦੀ ਹਾਂ। ਤੇ ਉਹ ਮੈਂ ਦੀਦੀ ਨੂੰ ਕਹਿ ਦਿੰਦੀ, ਕੱਲ ਵੀ ਕਿਹਾ ਸੀ ਮੈਂ ਕਿਹਾ ਵੀ ਅੱਜ ਵਾਲੇ vlog 'ਚ ਫੋਟੋ ਲਾ ਦੂੰਗੀ ਮੈਂ।
ਉਹ ਕੂਲਰ ਲੈ ਜਾ ਅੰਦਰ।
ਲੈ ਤੇ ਉਹ ਰੋਜ਼ ਹੀ ਭੁੱਲ ਜਾਂਦੀ ਆ। ਅੱਜ ਵਾਲੇ ਬਲੌਗ 'ਚ ਪੱਕਾ ਮੇਰੇ ਪ੍ਰੀਤ ਫੋਟੋ ਯਾਦ ਕਰਾਈ ਸੀ ਨਾ। ਅੱਜ ਵਾਲੇ ਬਲੌਗ 'ਚ ਅਸੀਂ ਜ਼ਰੂਰ ਫੋਟੋ ਲਾਵਾਂਗੇ। ਤੇ ਭੁੱਲ ਜਾਈਦਾ, ਯਾਦ ਹੀ ਨਹੀਂ ਰਹਿੰਦੀ ਗੱਲ। ਫੋਟੋ ਲਾਉਣ ਨੂੰ ਤਾਂ ਜੀ ਕਿੱਡੀ ਕੁ ਵੱਡੀ ਗੱਲ ਹੈ ਹਨਾ। ਤੇ ਚਲੋ ਜੀ ਫੇਰ ਮਿਲਦੇ ਆਪਾਂ ਕੱਲ੍ਹ। ਲਓ ਜੀ ਆਪਣੇ ਮੀਂਹ ਆ ਗਿਆ ਹਨਾ, ਤੇ ਮੀਂਹ ਆਉਣ ਦੀ ਖੁਸ਼ੀ ਵਿੱਚ ਜਸ਼ਨ ਕਹਿੰਦੀ ਪਰੌਂਠੇ ਖਾਣੇ ਆ ਕਿ ਨਹੀਂ ਜਸ਼ਨ? ਸਤਿ ਸ਼੍ਰੀ ਅਕਾਲ ਬੁਲਾ ਦੇ। ਤੇ ਪਰੌਂਠੇ ਖਾਣ ਦੀ ਪੂਰੀ ਤਿਆਰੀ ਹੈ।
ਮੰਮੀ, ਆ ਛੋਟਾ ਪੀਸ ਲੈ।
ਉਹ ਸਿੱਟ ਦੇ ਕਚਰੇ 'ਚ। ਤੇ ਬੀਬੀ ਛਿੱਲੀ ਜਾਂਦੀ ਆਲੂ ਤੇ ਜਸ਼ਨ ਕਰੀ ਜਾਂਦੀ ਹੈ ਕੱਦੂਕਸ। ਤੇ ਪਰੌਂਠੇ ਲਾਹ ਕੇ ਦਿੰਨੇ, ਕਈ ਦਿਨਾਂ ਦੀ ਮੰਗੀ ਜਾਂਦੀ ਸੀ। ਚਲੋ ਮੈਂ ਕਿਹਾ ਅੱਜ ਤਾਂ ਮੌਸਮ ਕੁਛ ਠੰਡਾ ਹੋ ਗਿਆ, ਬਣਾ ਲੈਨੇ ਆ, ਨਾਲੇ ਮੀਂਹ ਆਉਣ ਦੀ ਖੁਸ਼ੀ ਬਣਾ ਲੈਨੇ ਹਨਾ, ਸਾਰੇ ਕੰਮ ਜੀ ਰਲ ਜਾਣਗੇ ਅੱਜ ਤਾਂ। ਤੇ ਕੱਪੜੇ ਅਸੀਂ ਧੋਤੇ ਜੀ ਤੇ ਪੋਚੇ ਵੀ ਦੋ ਕਮਰਿਆਂ 'ਚ ਪ੍ਰੀਤ ਨੇ ਕੱਢਤੇ, ਪਰ ਮੈਨੂੰ ਲੱਗਦਾ ਵੀ ਦੁਬਾਰੇ ਮੈਨੂੰ ਲਾਉਣੇ ਪੈਣਗੇ, ਪੈੜਾਂ ਜਿਹੀਆਂ ਹੋ ਗਈਆਂ। ਇੱਥੇ ਕੱਢਤੇ ਸੀ ਪੋਚੇ, ਪੈੜਾਂ ਹੋ ਗਈਆਂ ਕਿਉਂਕਿ ਬੀਬੀ ਤੁਰੀ ਫਿਰਦੀ ਹੈ ਕਦੇ ਬਾਹਰ ਕਦੇ ਅੰਦਰ ਹਨਾ। ਆਹ ਕਮਰਾ ਕਿਵੇਂ ਜਿਹਾ ਹੋਇਆ ਪਿਆ, ਦੁਬਾਰੇ ਲਾਉਂਗੀ, ਇੱਧਰ ਤਾਂ ਲਾਇਆ ਹੀ ਨਹੀਂ ਹਜੇ। ਤੇ ਇੱਧਰ ਵੀ ਲਾਤਾ ਪ੍ਰੀਤ ਨੇ, ਪਰ ਲਾ ਮੈਂ ਦੁਬਾਰਾ ਤੋਂ ਸਟਾਰਟ ਕਰੂੰਗੀ ਪੋਚਾ, ਬੈੱਡ ਬੁੱਡ ਤੇ ਕੱਪੜਾ ਮਾਰੂੰਗੀ, ਇਹ ਤੇ ਲੱਗਦੇ ਨਹੀਂ ਜਵਾਕੜੀ ਤੋਂ। ਤੇ ਸਾਡਾ ਵਿਹਲਾ ਇੱਥੇ ਚਾਹ ਡੁੱਲ ਗਈ ਸੀ, ਚਾਹ ਦਾ ਦਾਗ ਵੀ ਨਹੀਂ ਲਿਆ, ਦੁਬਾਰੇ ਲਾਉਂਗੀ ਪੋਚੇ ਮੈਂ। ਤੇ ਫੁੱਲ ਦੇਖੋ ਜੀ ਕਿੱਡੇ ਸੋਹਣੇ ਕੱਢੇ ਬੂਟੀਆਂ ਨੇ, ਬਹੁਤ ਸੋਹਣੇ। ਮੀਂਹ ਦਾ ਤਾਂ ਸਾਰਿਆਂ ਨੂੰ ਹੌਸਲਾ ਹੋ ਜਾਂਦਾ ਹੈ ਨਾ, ਪੇੜ ਪੌਦਿਆਂ ਨੂੰ, ਫੁੱਲ ਬੂਟੀਆਂ ਨੂੰ ਤੇ ਇਨਸਾਨਾਂ ਨੂੰ, ਸਾਰਿਆਂ ਨੂੰ। ਹੁਣ ਜਿਹੜੀਆਂ ਕਣੀਆਂ ਪਈਆਂ, ਸਾਰੇ ਕਿਸਾਨ ਨਰਮੇ ਵਾਲੇ ਤੇ ਵਧੀਆ ਐ ਖੁਸ਼ ਹੋ ਗਏ ਹੋਣਗੇ ਵੀ ਮੀਂਹ ਪੈ ਗਿਆ ਤੇ ਚਲੋ ਐ ਹੁੰਦਾ ਹਨਾ ਵੀ ਚਾਰ ਡੱਕੇ ਨਰਮੇ ਦੇ ਲੱਗ ਜਾਣਗੇ, ਕਿਉਂਕਿ ਜਿਹੜੇ ਹਿਸਾਬ ਨਾਲ ਪਾਣੀ ਦੀ ਬੰਦੀ ਹੈ ਤੇ ਔਖਾ ਹੋਇਆ ਪਿਆ ਸਾਰਿਆਂ ਨੂੰ, ਕਿਸਾਨਾਂ ਨੂੰ ਵੀ। ਤੇ ਲਓ ਜੀ ਕੱਪੜੇ ਆਪਾਂ ਸਾਰੇ A to Z ਨਿਬੇੜਤੇ ਹਨਾ। ਤੇ ਮੌਸਮ ਬਣਿਆ ਪਿਆ ਮੀਂਹ ਵਾਲਾ, ਪਰ ਸਾਨੂੰ ਐਂ ਲੱਗਦਾ ਵੀ ਹਨਾ ਕੱਪੜੇ ਸੁੱਕ ਜਾਣਗੇ। ਧੋ ਕੇ ਸੁਕਾ ਸੁਕਾ ਮਸ਼ੀਨ 'ਚ ਤੇ ਪਾਤੇ ਤਾਰ ਤੇ ਆਪਾਂ। ਤੇ ਜਿੰਨਾ ਟਾਈਮ ਮੀਂਹ ਨਹੀਂ ਆਉਂਦਾ, ਆਸ ਹੈ ਵੀ ਕੱਪੜੇ ਸੁੱਕ ਜਾਣਗੇ ਆਪਣੇ। ਕੱਪੜੇ ਸਾਡੇ ਕੋਲੇ ਕਾਫੀ ਪਏ ਸੀ, ਪੋਣੇ ਵਗੈਰਾ ਹੋਏ ਪਏ ਸੀਗੇ ਹਨਾ, ਤੇ ਦੋ ਤਾਰਾਂ ਭਰਤੀਆਂ। ਤੇ ਟੈਂਕੀ 'ਚ ਪਾਣੀ ਖਤਮ ਹੋ ਗਿਆ ਸੀ, ਮੋਟਰ ਚਲਾਈ ਆ ਹੁਣ। ਪਲੱਗ ਗਿੱਲਾ ਸੀਗਾ, ਬੜੀ ਮੁਸ਼ਕਲ ਨਾਲ ਮੋਟਰ ਚਲਾਈ ਅਸੀਂ, ਤੇ ਕਿਉਂਕਿ ਨਹਾਉਣ ਦਾ ਮੁਸ਼ਕਲ ਹੋ ਜਾਂਦਾ। ਬਾਕੀ ਤੁਹਾਨੂੰ ਪਤਾ ਪਹਿਲਾਂ ਪਹਿਲਾਂ ਜਿਹੜੇ ਕੰਮ ਲਾਈਟ ਵਾਲੇ ਹੋ ਜਾਣ ਜ਼ਰੂਰੀ ਆ ਨਾ, ਵਧੀਆ ਰਹਿੰਦੇ ਆ। ਮੁੜ ਕੇ ਤੁਹਾਨੂੰ ਪਤਾ ਲਾਈਟ ਜਾ ਵੜਦੀ ਆ। ਲਓ ਜੀ ਆਪਣੇ ਆ ਰਿਹਾ ਜੀ ਮੀਂਹ, ਟਾਈਮ ਹੋ ਗਿਆ ਜੀ 12 ਵੱਜ ਗਏ ਤੇ ਬਾਰਿਸ਼ ਆ ਰਹੀ ਹੈ ਵਧੀਆ ਫੁੱਲ। ਤੇ ਚਲੋ ਜੀ ਉਡੀਕਦਿਆਂ ਨੂੰ ਸਾਨੂੰ ਮੀਂਹ ਆ ਗਿਆ ਹਨਾ, ਵੀ ਕਿੰਨੀ ਵੇਟ ਕਰ ਰਹੇ ਸੀ ਮੀਂਹ ਦੀ, ਤੇ ਵਧੀਆ ਹੋ ਗਿਆ ਜੀ ਮੀਂਹ ਆ ਗਿਆ, ਠੰਡ ਹੋ ਜੂਗੀ। ਤੇ ਆਪਾਂ ਚਾਹ ਪੀ ਰਹੇ ਹਾਂ ਜੀ, ਮੈਂ ਤਾਂ ਪੀ ਲਈ ਚਾਹ, ਜਸ਼ਨ ਦੀ ਰਹਿ ਗਈ। ਤੇ ਬੈਠੇ ਆ ਜੀ ਹਨਾ, ਵੇਟ ਕਰੀ ਜਾਂਦੇ ਮੀਂਹ ਦੀ ਵੀ ਵਧੀਆ ਆਈਂ ਮੀਂਹ ਪਈ ਜਾਵੇ। ਮੌਸਮ ਕਿੰਨਾ ਠੰਡਾ ਠੰਡਾ, ਆਰਾਮਦਾਰੀ ਆ ਰਹੀ ਹੈ।
ਤੇ ਦੇਖੋ ਜੀ ਪੇੜ ਪੌਦਿਆਂ ਨੇ ਦੇਖੋ ਕਿੱਡੇ ਸੋਹਣੇ ਫੁੱਲ ਕੱਢੇ ਆ ਬੂਟੀਆਂ ਨੇ, ਤੇ ਕਿੰਨੇ ਨਾਈਸ ਫੁੱਲ ਲੱਗ ਰਹੇ ਆ ਗੁਲਾਬੀ, ਉਹ ਦੇਖੋ ਰੈੱਡ ਤੇ ਉਧਰ ਹਰੀ ਆਪਣੀ ਅੰਗੂਰਾਂ ਵਾਲੀ ਵੱਲ। ਤੇ ਚਲੋ ਜੀ ਹੁਣ ਆਪਾਂ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ ਹਨਾ, ਵੀ ਸਾਡੇ ਵੀ ਮੀਂਹ ਆ ਗਿਆ, thank you ਰੱਬਾ, thank you ਵੀ ਸਾਡੇ ਵੀ ਕੁਛ ਠੰਡ ਕਰਨ ਵਾਸਤੇ ਮੀਂਹ ਪਾਉਣ ਵਾਸਤੇ। ਤੇ ਜਿਹੜੇ ਵਿਚਾਰੇ ਕਿਸਾਨ ਹਨਾ ਨਰਮਾ ਬੀਜੀ ਬੈਠੇ ਸੀ, ਗਵਾਰਾ ਵਗੈਰਾ ਬੀਜ ਰੱਖਿਆ ਸੀ, ਵਧੀਆ ਫਸਲ ਹੋ ਜੂਗੀ ਉਹਨਾਂ ਦੀ ਸੋਹਣੀ। ਤੇ ਸਾਰਿਆਂ ਨੂੰ ਵਧੀਆ ਠੰਡ ਹੋ ਗਈ, ਜਾਨਵਰਾਂ ਨੂੰ ਵੀ ਠੰਡ ਹੋ ਗਈ, ਇਨਸਾਨਾਂ ਨੂੰ ਵੀ ਠੰਡ ਹੋ ਗਈ। ਆਪ ਕਿਆ ਕਹਿਣਾ ਚਾਹੋਗੇ ਇਸ ਬਾਤ ਪਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਜਾਣਾ ਸੀ ਜੀ ਪੀਰਖਾਨੇ, ਤੇ ਜਸ਼ਨ ਦਾ ਨਹਾ ਲਿਆ, ਮੈਂ ਨਹਾਉਣਾ ਹਜੇ, ਮੈਂ ਜਾਣੀ ਆ ਨਹਾਉਣ। ਮੇਰੇ ਮੀਂਹ 'ਚ ਨਹਾਉਣ ਦਾ ਫੁੱਲ ਇਰਾਦਾ ਬਣਿਆ ਪਿਆ ਜਸ਼ਨ ਇਰਾਦਾ।
ਮੀਂਹ ਆ ਗਿਆ, ਕਿਵੇਂ ਜਾਵਾਂਗੇ?
ਤੇ ਚਲੋ ਜੀ ਫੇਰ ਮਿਲਦੇ ਆਪਾਂ। ਤੇ ਵਿਊ ਦੇਖੋ ਕਿੱਡਾ ਸੋਹਣਾ ਆ ਰਿਹਾ। ਲਓ ਜੀ ਮੀਂਹ ਪੈਣ ਤੋਂ ਬਾਅਦ ਮੌਸਮ ਚੈੱਕ ਕਰੋ, ਇੰਨਾ ਸੋਹਣਾ ਮੌਸਮ ਹੋ ਗਿਆ। ਤੇ ਦੇਖੋ ਕਿੱਡੀ ਸੋਹਣੀ ਹਰਿਆਲੀ ਹੋ ਗਈ, ਹਰੇ ਹਰੇ ਹੋ ਗਏ ਸਾਰੇ ਬੂਟੇ। ਤੇ ਇੱਧਰ ਆਂਟੀ ਬੈਠੇ ਚਾਹ ਪੀ ਜਾਂਦੇ, ਅਸੀਂ ਬਣਾਈ ਹੈ ਚਾਹ। ਆਂਟੀ ਹੱਸਣ ਲੱਗ ਜਾਂਦੀ ਵੀਡੀਓ ਦੇਖ ਕੇ। ਤੇ ਇੱਧਰ ਬੀਬੀ ਬੈਠੀ ਹੈ। ਤੇ ਸਾਡੇ ਦੇਖੋ ਜੀ ਕੱਪੜੇ ਟੰਗਣ ਦਾ ਦੇਸੀ ਤਰੀਕਾ, ਕੌਣ ਕੌਣ ਟੰਗਦਾ ਕੱਪੜੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿੱਲਿਆਂ ਦੇ ਪੇਟੀਆਂ ਦੇ। ਅਸੀਂ ਟੰਗਦੇ ਆ ਜੀ ਕੱਪੜੇ। ਉਹ ਤਾਂ ਸੁੱਕੇ ਪਏ ਸੀਗੇ ਪਰ ਫੇਰ ਵੀ ਆਇਆ ਹੁੰਦਾ ਹਨਾ ਵੀ ਗਿੱਲੇ ਜਿਹੇ ਨਾ ਰਹਿ ਜਾਣਾ। ਤੌਲੀਆ ਜਸ਼ਨੇ ਦਾ ਧੋਤਾ ਸੀ ਮੈਂ, ਇਹਨਾਂ ਨੇ ਕੱਲ ਖਰਾਬ ਜਿਹਾ ਕਰਤਾ। ਤੇ ਐ ਪੇਟੀਆਂ ਪੂਟੀਆਂ ਜਮਾ ਨੱਕੋ ਨੱਕ ਹੈ। ਤੇ ਕਮੈਂਟ ਕਰਕੇ ਦੱਸਿਓ ਹਨਾ ਵੀ ਕੌਣ ਕੌਣ ਭੈਣਾਂ ਐ ਕੱਪੜੇ ਟੰਗਦੀਆਂ ਹਨਾ ਪੇਟੀਆਂ ਪੂਟੀਆਂ ਤੇ, ਅਸੀਂ ਤਾਂ ਟੰਗ ਦਿੰਨੇ ਆ।
ਉੱਥੇ ਤਾਂ ਨਹੀਂ ਬੰਨਾਂਗੇ ਹੁਣ।
ਤੇ ਉਧਰ ਸਾਡਾ ਵੱਡਾ ਫਿਰਦਾ।
ਬਰਾਂਡੇ ਐਸ ਲੋਟ ਆਏ ਹਨਾ, ਅੰਦਰ ਬੰਨਦੇ ਹੁੰਦੇ ਬਰਾਂਡੇ 'ਚ। ਹਾਂ ਵਧੀਆ ਕੰਮ। ਹਾਂ, ਉੱਥੇ ਟੰਗ ਦਿੰਦੇ ਹੁੰਦੇ।
ਤੇ ਚੁੰਨੀ ਨਹੀਂ ਲਈ ਜੀ, ਨਹੀਂ ਮੈਂ ਬੈਕ ਕੈਮਰਾ ਕਰ ਲੈਂਦੀ। ਤੇ ਬਾਕੀ ਅਸੀਂ ਥੋੜਾ ਜਿਹਾ ਕੰਮ ਜਾ ਕੇ ਆਉਣੇ ਹਨਾ, ਫਿਰ ਘਰੇ ਆ ਕੇ ਫਿਰ ਆਪਾਂ ਬਲੌਗ ਵਗੈਰਾ ਬਣਾਵਾਂਗੇ। ਲਓ ਜੀ ਆਪਾਂ ਮਾਂਜਦੇ ਹੁਣ ਭਾਂਡੇ, ਤੇ ਟਾਈਮ ਹੋ ਗਿਆ ਕਿੰਨੇ ਦਾ ਹੋ ਗਿਆ ਜਸ਼ਨੇ? 5 ਵੱਜ ਗਏ।
5 ਵੱਜ ਕੇ 38 ਮਿੰਟ।
ਅਸੀਂ ਹੁਣ ਆਏ ਹਾਂ ਹਨਾ, ਪੀਰਖਾਨੇ ਗਏ ਸੀ ਮੱਥਾ ਟੇਕਣ,
ਅਸੀਂ 2 ਘੰਟੇ ਬਾਹਰ ਸੀਗੇ।
2 ਘੰਟੇ ਬਾਹਰ ਸਾਨੂੰ ਟਾਈਮ ਲੱਗ ਗਿਆ। ਅਸੀਂ ਹੁਣ ਆਏ ਹਾਂ ਘਰੇ, ਆਉਣ ਸਾਰ ਅਸੀਂ ਚੱਕ ਲਏ ਭਾਂਡੇ, ਤੇ ਮੇਰੇ ਪੁੱਤ ਨੇ ਚੱਕ ਲਿਆ ਕੈਮਰਾ ਤੇ ਉਹਦੀ ਮੰਮੀ ਨੇ ਚੱਕ ਲਏ ਭਾਂਡੇ ਹਨਾ। ਆਈ ਹੈ ਨਾ ਗੱਲ, ਆਹੀ ਗੱਲ ਹੈ।
ਹਾਂ ਹਾਂ ਹਾਂ।
ਤੇ ਇੱਕ ਤਾਂ ਜੀ ਜਸ਼ਨੇ ਦੇ ਨਾ ਪਿੱਤ ਹੋਈ ਪਈ ਹੈ, ਸਾਰਾ ਪਿੰਡਾ ਭਰਿਆ ਪਿਆ ਇਹਦਾ ਧੌਣ, ਤੇ ਆਖਦੀ ਮੰਮੀ ਬਾਹਲੀ ਧੌਣ ਮੱਚਦੀ ਐ।
ਫਿਰ ਮੈਂ ਆਖਿਆ ਹੁਣ ਇਹਦਾ ਕੀ ਹੱਲ ਕੀਤਾ ਜਾਵੇ, ਕਿਉਂਕਿ ਨਾਰੀਅਲ ਦਾ ਤੇਲ ਵੀ ਲਗਾ ਲਗਾ ਦੇਖ ਲਿਆ ਸੀ, ਪਾਊਡਰ ਵੀ ਲਗਾ ਲਗਾ ਦੇਖ ਲਿਆ ਨਾ ਪਿੱਤ ਵਾਲਾ, ਪਰ ਕੋਈ ਫਰਕ ਨਹੀਂ ਪੈਂਦਾ। ਜਵਾਕੜੀ ਦਾ ਬੁਰਾ ਹਾਲ ਹੈ ਧੌਣ ਦਾ। ਤੇ ਕਿਉਂਕਿ ਉਧਰੋਂ ਸਕੂਲ ਸਟਾਰਟ ਹੋ ਜਾਣਗੇ ਜੀ, ਉਧਰੋਂ ਪਿੱਤ ਨਾਲ ਬੁਰਾ ਹਾਲ ਹੈ ਨਾ। 4-5 ਦਿਨ ਇਹਦੀ ਕੇਅਰ ਕਰਦੇ ਹਾਂ ਅਸੀਂ ਫੁੱਲ ਜਸ਼ਨ ਦੀ। ਫਿਰ ਮੈਂ ਤਾਂ ਇਹਨੂੰ ਸਾਬਣ ਲਿਆ ਕੇ ਦਿੱਤੀ ਪਿੱਤ ਵਾਲੀ, ਮੈਂ ਕਿਹਾ ਪੁੱਤ ਸਾਬਣ ਲਿਆ ਦਿੰਦੀ ਹਾਂ, ਜੇ ਉਹਦੇ ਨਾਲ ਫਰਕ ਪੈ ਗਿਆ। ਫਿਰ ਅਸੀਂ ਮੈਡੀਕਲ ਤੇ ਗਏ ਹਨਾ, ਮੈਡੀਕਲ ਵਾਲੇ ਨੂੰ ਕਿਹਾ ਵੀ ਪਿੱਤ ਵਾਲੀ ਸਾਬਣ ਦੇ ਦੇ। ਉਹ ਤਾਂ ਹੋਰ ਹੀ ਦਿੰਦਾ ਸੀ ਚਿੱਟੀ ਜਿਹੀ ਡੱਬੀ ਵਾਲੀ, ਅਸੀਂ ਕਿਹਾ ਆਹ ਲੈਣੀ ਅਸੀਂ ਤਾਂ।
ਸਮੈਲ ਸੋਹਣੀ ਹੁੰਦੀ ਆ ਉਹਦੀ ਚਿੱਟੀ ਜਿਹੀ ਦੀ।
ਸਮੈਲ ਨਹੀਂ, ਇਹ ਤਾਂ ਜਦੋਂ ਲਾਉਂਦਾ ਜਾਏਗਾ ਨਾ ਪਿੰਡਾ ਐ ਠਰ ਜੂਗਾ ਜਿਵੇਂ ਕਿ ਬਰਫ਼ ਨਹੀਂ ਲਾਈ ਹੁੰਦੀ ਪਿੰਡੇ ਤੇ।
ਚਿੱਟੀ ਉਹ ਜਿਹੜੀ ਚਿੱਟੀ ਜੀ ਆਖੀ ਜਾਂਦਾ ਸੀਗਾ।
ਉਹ ਹੋਰ ਹੀ ਸੀ, ਕੈਮਰੇ 'ਚ ਉਂਗਲ ਆਊ ਜਸ਼ਨ, ਉਹ ਨਹੀਂ ਵਧੀਆ ਹੁੰਦੀ, ਇਹ ਕੂਲਿੰਗ ਫੁੱਲ ਕਰੂਗੀ।
Full cooling.
ਤੜਕੇ ਨੂੰ ਨਾ ਇਹ ਮੁੜ ਮੁੜ ਜੂਗੀ, ਜਿਹੜੀ ਤੇਰੇ ਪਿੱਤ ਹੋਈ ਪਈ ਹੈ, ਬਹੁਤ ਜ਼ਿਆਦਾ ਫਰਕ ਪੈ ਜੂਗਾ। ਤੇ ਅਸੀਂ ਦੋ ਤਿੰਨ ਕੰਮ ਕਰੇ ਹਨਾ, ਮੈਡੀਕਲ ਤੋਂ ਲਿਆਏ ਤੇ ਬਾਬੇ ਦੇ ਜਾਏ ਪੀਰਖਾਨੇ, ਮੱਥਾ ਟੇਕ ਕੇ ਬਾਬੇ ਦੇ ਪੀਰਖਾਨੇ। ਤੇ ਆਈ ਅਸੀਂ ਮਾਵਾਂ ਧੀਆਂ। ਇਹ ਮੇਰਾ ਉਹ ਆ ਵਿਚਾਰਾ, ਇਹ ਮੇਰਾ ਉਹ ਹੈਗਾ, ਕੀ ਕਹਿੰਦੇ ਹੁੰਦੇ ਆ, ਇਹ ਤੋਂ ਬਿਨਾਂ ਮੈਂ ਕਿਤੇ ਨਹੀਂ ਜਾ ਸਕਦੀ, ਇਹ ਮੇਰੇ ਨਾਲ ਹੀ ਹੁੰਦਾ, ਮੇਰਾ ਬੋਡੀਗਾਰਡ ਹੈ।
ਨੋ।
ਹਨਾ ਜਸ਼ਨ?
ਹਾਂ, ਨਹੀਂ।
ਨਹੀਂ, ਕਿਉਂ ਨਹੀਂ, ਅਸੀਂ ਮਾਂ ਪੁੱਤ ਇਕੱਠੇ ਹੀ ਹੁੰਦੇ ਆ ਨਾ ਜੇ ਕਿਤੇ ਜਾਂਦੇ ਉਹਦੀ ਆਂਦੀ ਜਸ਼ਨ
ਆਪਾਂ ਦੋਨਾਂ ਦੇ ਹੀ ਬੋਡੀਗਾਰਡ ਹੈ, ਤੂੰ ਮੇਰੀ ਤੇ ਆਪ।
ਮੈਂ ਤੇਰੀ।
ਹਾਂ।
ਫਿਰ ਸਾਨੂੰ ਆਇਆ ਹੁੰਦਾ ਨਾ ਜਦੋਂ ਕਿਤੇ ਜਾਣਾ ਹੁੰਦਾ ਹੈ, ਮੈਨੂੰ ਪਤਾ ਐ ਹੁੰਦਾ ਜਸ਼ਨ ਜਸ਼ਨ ਪਹਿਲਾਂ ਤਾਂ ਮੈਨੂੰ ਕਹਿੰਦੀ ਆ ਜਸ਼ਨ ਪੁੱਤ ਬਣ ਕੇ ਮੇਰੇ ਨਾਲ ਚੱਲ ਵੜੇਗਾ, ਪੁੱਤ ਬਣ ਕੇ ਆਏਗਾ ਤਾਂ ਕਰਦਾ ਇੱਥੇ ਚੱਲ ਗਏ, ਉਹ ਕਹਿੰਦਾ ਚੱਲ ਮੰਮੀ, ਇਹ ਵੀ ਨੀ ਜਵਾਬ ਦਿੰਦਾ, ਚੱਲ ਮੰਮੀ, ਇਕੱਠੇ ਹੀ ਜਾਂਦੇ ਹੁੰਦੇ ਅਸੀਂ। ਤੇ ਬਸ ਜੀ ਹੁਣ ਬਣਾਉਣੇ ਆਪਾਂ ਕੋਈ ਦਾਲ ਸਬਜ਼ੀ।
ਮੈਂ ਅੱਜ ਸੋਚਿਆ ਸੀਗਾ ਕਿ ਦੋ ਸਬਜੈਕਟ ਦਾ ਕੰਮ ਕਰ ਦੂੰਗੀ।
ਕੋਈ ਨੀ, ਕੱਲ ਨੂੰ ਕਰ ਲਈ ਪੁੱਤ, ਸਾਰਾ ਦਿਨ ਸਟਾਰਟ ਕਰ ਲਈ ਸਵੇਰ ਤੋਂ ਲੈ ਕੇ ਕੰਮ। ਟੀਵੀ ਦਾ ਘੱਟ ਲਾਲਚ ਕਰਕੇ ਨਾ ਦੋ ਕੁ ਦਿਨ ਖਿੱਚ ਕੇ ਜੇ ਕੰਮ ਕਰ ਲਓ ਆਪਦਾ ਫਟਾਫਟ।
ਦੋ ਸਬਜੈਕਟ ਦਾ ਮੈਂ ਕੱਲ ਨੂੰ ਦੋ ਸਬਜੈਕਟਾਂ ਦਾ ਮੈਂ ਕੱਲ ਨੂੰ ਨਿਬੇੜ ਦੂੰਗੀ।
ਹੋਰ ਆਏ ਨਾ, ਮੇਰੀ ਗੱਲ ਸੁਣੋ, ਮੇਰੀ ਸੁਣ, 1 ਜੁਲਾਈ ਨੂੰ ਸਕੂਲ ਲੱਗ ਜਾਣਾ ਤੇ ਜਾਣਾ ਪਊਗਾ ਮੁੜ ਕੇ। ਮੈਡਮ ਕਹਿੰਦਾ ਪੜ੍ਹਾਈ 'ਚ ਪਿੱਛੇ ਰਹਿ ਜਾਂਦੇ ਜਵਾਕ। ਅੱਗੇ ਉਦੋਂ ਐਡਮਿਸ਼ਨ ਵੇਲੇ ਕਿੰਨੇ ਦਿਨ, 10-15 ਦਿਨ ਘਰੇ ਬੈਠੇ ਰਹੇ, ਕਿੰਨੀ ਪੜ੍ਹਾਈ ਦਾ ਫਰਕ ਪੈ ਗਿਆ ਤੇ ਨਾਲੇ ਰਿਜ਼ਲਟ 'ਚ ਕਿੰਨਾ ਉਹ ਰਹਿ ਗਿਆ ਪਿੱਛੇ ਤੇ ਸਾਰੇ ਬੱਚਿਆਂ ਦਾ। ਨਹੀਂ ਜਿਹੜਾ 99% ਲੈਣ ਵਾਲਾ ਬੱਚਾ ਤੇ 94 ਤੇ ਰਹਿ ਗਿਆ। 94 ਹੀ ਆਏ ਸੀਗੇ, 91, ਕਿੰਨਾ ਫਰਕ ਪੈ ਗਿਆ ਰਿਜ਼ਲਟ ਦਾ।
91 ਆਏ ਸੀ।
ਐ ਨਹੀਂ ਹੈਗਾ ਵੀ ਜਿਵੇਂ ਜਿੱਦੇ ਸਕੂਲ ਲੱਗੂਗਾ ਤੇ ਘਰੇ ਰਹਿ ਜਾਏਗਾ, ਆਪਦਾ ਤਿਆਰ ਹੋ ਕੇ ਸਕੂਲ ਜਾਈਂ, ਠੀਕ ਹੈ।
ਚਲੋ ਜੀ, ਅਸੀਂ ਭਾਂਡੇ ਤੇ ਮਾਂਜ ਲਏ, ਫੇਰ ਮਿਲਦੇ। ਲਓ ਜੀ, ਆਪਾਂ ਲੱਗ ਗਏ ਸਬਜ਼ੀ ਬਣਾਉਣ। ਸਬਜ਼ੀ ਆਪਾਂ ਬਣਾ ਰਹੇ ਹਾਂ ਗੰਢੇ। ਤੇ ਬੀਬੀ ਕਹਿੰਦੀ ਕਈ ਦਿਨ ਹੋ ਗਏ ਗੰਢੇ ਨਹੀਂ ਖਾਦੇ ਹਨਾ, ਗੰਢੇ ਬਣਾਈਏ ਅੱਜ। ਮੈਂ ਕਿਹਾ ਲੈ ਭਾਈ ਗੰਢੇ ਬਣਾ ਲੈਣੇ ਅਸੀਂ ਤਾਂ ਹਨਾ। ਊਂ ਤਾਂ ਸਾਡੇ ਕੋਲੇ ਕੱਦੂ ਪਿਆ ਸੀਗਾ, ਛੋਟਾ ਜਿਹਾ ਕੱਦੂ ਪਿਆ ਸੀ, ਮੰਨ ਕੇ ਚੱਲੋ ਦੋ ਗੰਢੇ ਪੈ ਜਾਂਦੇ ਤਾਂ ਕੱਦੂ ਵੀ ਬਹੁਤ ਵਧੀਆ ਬਣ ਜਾਂਦਾ। ਤੇ ਮੇਰੇ ਨਾ ਸਾਡੇ ਤਾਂ ਕੀੜੇ ਨਿਕਲ ਆਉਂਦੇ, ਮੀਂਹ ਕਣੀ ਆ ਜਾਂਦਾ ਸੱਚੀ। ਆ ਗਿਆ, ਬੜਾ ਔਖਾ ਹੈ, ਖੱਡਾਂ ਹੈ ਥਾਂ ਥਾਂ ਤੇ। ਬਸ ਜਦੋਂ ਮਾੜਾ ਜਿਹਾ ਮੀਂਹ ਪੈ ਜਾਂਦਾ, ਮੁੜ ਕੇ ਪਤਾ ਨਹੀਂ ਕਿਵੇਂ ਖੱਡਾਂ ਚੋਂ ਹੀ ਨਿਕਲਣ ਲੱਗ ਜਾਂਦੇ ਆ। ਤੇ ਆਪਾਂ ਸਬਜ਼ੀ ਧਰ ਲਈਏ ਫਟਾਫਟ, ਇਹ ਤੋਂ ਬਾਅਦ ਬਣਾਵਾਂਗੇ ਲੱਸੀ। ਲੱਸੀ ਬਣਾ ਕੇ ਫਿਰ ਆਪਾਂ ਦੁੱਧ ਗਰਮ ਕਰਾਂਗੇ। ਤੇ ਨਾ ਇੱਕ ਚੀਜ਼ ਮੇਰੇ ਹੁਣ ਯਾਦ ਆਈ ਸੂਟ ਨੂੰ ਦੇਖ ਕੇ, ਰਾਜਵਿੰਦਰ ਦੀਦੀ ਦਾ ਕਮੈਂਟ ਆਊਗਾ, ਦੀਦੀ ਤੁਸੀਂ ਆਹ ਸੂਟ ਕਿਵੇਂ ਪਾ ਲੈਂਦੇ, ਇੰਨੀ ਗਰਮੀ ਚ ਲਾਉਣ ਲੱਗੀ ਹੋਈ ਹੈ ਇਹਦੇ। ਉਹਨਾਂ ਦਾ ਕਮੈਂਟ ਆਉਣਾ ਹੀ ਆਉਣਾ, ਆਖੋ ਦੀਦੀ ਇਹ ਸੂਟ ਕਿਵੇਂ ਪਾ ਲੈਣਾ ਤੁਸੀਂ, ਮੋਟਾ ਸੂਟ ਹੈ। ਤੇ ਜੀਰਾ ਆਪਾਂ ਪਾ ਲਿਆ ਸੀ ਹਨਾ, ਤੇ ਉਹ ਜਸ਼ਨ ਨੇ ਸਟਾਰਟ ਨਹੀਂ ਕਰੀ ਸੀ ਵੀਡੀਓ, ਤੇ ਜੀਰਾ ਮੈਂ ਪਹਿਲਾਂ ਜੀ ਪਾਤਾ ਸੀ। ਤੇ ਸਾਡੇ ਤਾਂ ਜੀ ਝੜੀ ਦੱਸੀ ਜਾਂਦੇ 8 ਦਿਨਾਂ ਦੀ, ਕਹਿੰਦੇ ਵੀ ਝੜੀ ਲੱਗਣੀ ਹੈ।
ਚੜੀ ਜਾਂਦਾ।
ਝੜੀ ਮਤਲਬ ਕਿ ਲਗਾਤਾਰ ਮੀਂਹ ਆਉਣਾ 8 ਦਿਨ।
ਹੈਂ?
ਤੇ ਵਧੀਆ ਜੀ, ਫਾਇਦਾ ਹੀ ਹੈ ਹਨਾ, ਮੀਂਹ ਤਾਂ ਕਿਹੜਾ ਮਾੜਾ ਹੁੰਦਾ ਹੈਗਾ। ਤੇ ਆ ਜੇ ਮੀਂਹ, ਆਪਾਂ ਤਾਂ ਕਹਿੰਦੇ ਹਾਂ ਸਮਾਂ ਠੰਡ ਹੋ ਜੇ ਕਦੇ ਤਾਂ। ਤੇ ਉਹ ਮੀਂਹ ਪਾ ਕੇ ਗਰਮੈਸ਼ ਕਰ ਲੈਂਦਾ। ਉਦੋਂ ਤਾਂ ਜਦੋਂ ਮੀਂਹ ਪੈਂਦਾ ਹੁੰਦਾ ਉਦੋਂ ਤਾਂ ਐਂ ਠੰਡ ਲੱਗਦੀ ਹੈ ਨਾ, ਪੱਖੇ ਦੀ ਹਵਾ ਵੀ ਐਂ ਠੰਡੀ ਠੰਡੀ ਲੱਗਦੀ ਹੈ। ਤੇ ਨਹੀਂ ਪੁੱਤ, ਰਾਤ ਨੂੰ ਫੇਰ ਮੰਜੇ ਚੱਕਣੇ ਪੈਣਗੇ, ਅੰਦਰ ਹੀ ਪੈ ਜਾਣਗੇ।
ਰਾਤ ਨੂੰ ਬਾਹਰ ਪਵਾਂਗੇ। ਠੀਕ ਹੈ।
ਕਿਉਂ ਕੂਲਰ ਖਿੱਚਦੇ ਕਰਦੇ ਆ ਤੇ ਟਾਇਰ ਖਰਾਬ ਹੋ ਜਾਣਗੇ, ਕਿੰਨੀ ਵਾਟੋਂ ਲਿਜਾਣਾ ਪੈਂਦਾ।
ਅੰਦਰ ਹੀ ਲਾ ਦਾਂਗੇ ਕੂਲਰ।
ਬਾਹਰੋਂ ਲਾ ਲਾਂਗੇ ਬਾਰੀ ਚੋਂ, ਅੰਦਰ ਹਵਾ ਆਈ ਜਾਊ।
ਹਾਂ।
ਹੋਰ ਰਾਤ ਹੀ ਤਾਂ ਹੁੰਦੀ ਸਰਾਂਦ ਨਾਲ ਸੌਂ ਜਾਈਏ, ਦਿਨੇ ਤਾਂ ਟੈਨਸ਼ਨ ਹੀ ਨਹੀਂ ਮੁੱਕਦੀਆਂ, ਉਹ ਫਿਕਰ ਉਹ ਨਾ ਮੁੱਕ ਜੇ, ਉਹ ਨਾ ਮੁੱਕ ਜੇ, ਸਾਰਾ ਦਿਨ ਐਂ ਚੱਲੀ ਜਾਂਦਾ। ਕਦੇ ਕੋਈ ਹੁਣ ਤੇਰੀ ਟੈਨਸ਼ਨ ਹੋਈ ਪਈ ਆ, ਸਾਰੀ ਧੌਣ ਭਰੀ ਪਈ ਆ ਪਿੱਤ ਨਾਲ, ਕੀ ਪਤਾ ਕੀ ਹੋ ਜਾਂਦਾ। ਇੰਨੀ ਕਿੰਨੀ ਕੁ ਪਾਣੀ ਘੱਟ ਪੀਣਾ ਤੂੰ, ਪਾਣੀ ਵਾਹਵਾ ਪੀਆ ਕਰ ਬਾਈ।
ਠੀਕ ਹੈ, ਹੁਣ ਇੱਕ ਦਿਨ ਦੇ ਤਿੰਨ ਗਲਾਸ ਪੀ ਲੂ ਫਿਰ।
ਤਿੰਨ ਥੋੜੇ ਆ, ਤੁਰਿਆ ਆਵੇ ਬਸ ਪਾਣੀ ਪੀ ਲੈ, ਘੰਟੇ ਘੰਟੇ ਤੋਂ ਪਾਣੀ ਪੀ ਲੈ ਗਲਾਸ।
ਚਾਰ। ਚਾਰ।
ਹੋਰ ਹੁਣ ਇੰਨਾ ਮਤਲਬ ਇੰਨੀ ਧੌਣ ਉੱਠੀ ਪਈ ਹੈ, ਕਿੰਨਾ ਤੇਰਾ ਬੁਰਾ ਹਾਲ ਹੈ ਧੌਣ ਦਾ।
ਠੀਕ ਹੈ।
ਕੇਰਾਂ ਤਾਂ ਤੂੰ ਸਾਬਣ ਲਾ ਕੇ ਦੇਖ, ਬਾਕੀ ਮੈਨੂੰ ਲੱਗਦਾ 100% ਸਾਬਣ ਨਾਲ ਫਰਕ ਪੈ ਜੂ। ਪਾਣੀ ਵੀ ਪੀਣਾ ਚਾਹੀਦਾ, ਚੰਗਾ ਹੁੰਦਾ ਪਾਣੀ ਪੀਣਾ ਬਹੁਤ ਜ਼ਿਆਦਾ।
ਠੀਕ ਹੈ, ਬਹੁਤ ਸਾਰਾ ਪਾਣੀ ਪੀਊਂਗੀ।
ਉਹ ਤਾਂ ਸਿਹਤ ਸੰਭਾਲ ਕੇ ਰੱਖਣੀ ਚਾਹੀਦੀ ਹੈ, ਪੈਸੇ ਲਾਉਣ ਨਾਲ ਨਾ ਸਿਹਤ ਹੀ ਸੰਭਾਲ ਲਓ ਆਪਦਾ, ਪਾਣੀ ਤਾਂ ਨਹੀਂ ਪੀ ਲਓ। ਕੀ ਗਲਤ ਹੈ? ਮੁੜ ਕੇ ਮੈਨੂੰ ਫਿਕਰ ਹੋ ਜਾਂਦਾ, ਹੁਣ ਮੇਰੇ ਤੇ ਧੌਣ ਦਾ ਫਿਕਰ ਹੋ ਰਿਹਾ ਵੀ ਕਿਵੇਂ ਲੋਟ ਹੋਊ। ਦੇਖਦੇ ਹਾਂ ਆਪਾਂ ਕੇਰਾਂ ਤਾਂ 80 ਰੁਪਏ ਲਾ ਕੇ ਅਸੀਂ ਸਾਬਣ ਲਿਆਂਦੀ। ਸਾਬਣ ਤਾਂ ਖੈਰ ਅਸੀਂ ਪਹਿਲਾਂ ਵੀ ਵਰਤੀ ਹੋਈ ਹੈ ਜਸ਼ਨ ਆਪਾਂ ਨਾ, ਗਰਮੀਆਂ 'ਚ ਇੱਕ ਵਾਰੀ ਲਿਆਏ ਸੀਗੇ ਪਹਿਲਾਂ ਹਨਾ।
ਮੈਨੂੰ ਯਾਦ ਨਹੀਂ, ਤੈਨੂੰ ਯਾਦ ਹੈ ਮੰਮੀ।
ਹਾਂ, ਇਹ ਸਾਬਣ ਲਿਆਂਦੀ ਸੀਗੀ ਆਪਾਂ, ਆਹੀ ਰੰਗ ਦੀ ਸੀ। ਤੇ ਹੁਣ ਆਪਾਂ ਪਾਉਣੇ ਜੀ ਲੂਣ ਮਿਰਚ ਮਸਾਲਾ।
ਖਲਾਇਆ ਨਾ ਕਰ ਪੁੱਤ ਬਾਹਲਾ ਫੋਨ, ਚੰਗਾ ਮੁੰਗਰੂ ਖਰਾਬ ਹੋ ਜਾਂਦੀ ਵੀਡੀਓ। ਪਰੇ ਕਰ ਲੈ ਪੁੱਤ, ਬਾਹਰ ਪੈ ਜੂ ਫੋਨ, ਕਿੱਥੋਂ ਲਿਆਵਾਂਗੇ ਨਵਾਂ ਫਿਰ?
ਕੱਟ ਲਾ ਰਹੀ। ਨਵਾਂ ਆ ਮੈਨੂੰ ਦੇ ਦੀ, ਨਵਾਂ ਲੈ ਆਈ।
ਕਿੱਥੋਂ ਲਿਆਵਾਂਗੇ? ਐ ਨਹੀਂ, ਤੂੰ ਛੇੜਿਆ ਨਾ ਕਰ ਮੈਨੂੰ ਦੁੱਖਾਂ ਨੂੰ। ਪਰੇ ਪਿੱਛੇ ਹੋ ਜਾ ਮਾੜਾ ਜਿਹਾ। ਪਿੱਛੇ ਹੋ ਕੇ ਵੀਡੀਓ ਬਣਾ ਜਸ਼ਨ, ਮੇਰਾ ਦਿਲ ਘਟਦਾ ਹੈ। ਆਹ ਭਾਫ ਪੈ ਜੂਗੀ ਪੁੱਤ।
ਪਿੱਛੇ ਤਾਂ ਹੈ।
ਨਹੀਂ, ਥੋੜਾ ਹੋਰ ਹੋ ਜਾ ਪਲੀਜ਼।
मेरी मम्मी बहुत डरती है।
मम्मी डरती हैं, मम्मी को घर दिखती हैं, अपना घर दिखती हैं।
ਜੇ ਮੈਂ ਵੱਡੀ ਹੋ ਗਈ ਨਾ, ਆਪਦੇ ਵਾਸਤੇ ਨਾ ਆਈਫੋਨ ਲਿਆਉਂਗੀ।
ਓ ਮਾਈ ਗॉड, ਮੇਰੇ ਤਾਂ ਗੱਲ ਹਾਜ਼ਮ ਹੀ ਨਹੀਂ, ਖੰਘ ਛਿੜ ਪਈ। ਕਹਿੰਦੀ ਨਾ ਪ੍ਰੀਤ, ਕਹਿੰਦੀ ਆਈਫੋਨ ਲਿਆਉਂਗੀ ਵੱਡੀ ਹੋ ਕੇ। ਮੇਰੇ ਤਾਂ ਗੱਲ ਹਾਜ਼ਮ ਹੀ ਨਹੀਂ ਆਈ, ਮੈਨੂੰ ਤਾਂ ਖੰਘ ਛਿੜ ਪਈ, ਹਲਕ 'ਚ ਵੱਜ ਗਈ ਗੱਲ।
ਮੇਰੇ ਤਾਂ ਆਪ। Same to you ਪ੍ਰੀਤ।
ਇਹ ਸਾਡਾ ਬੇਲੜ ਬੰਦਾ ਆ, ਬੇਲੜ ਬੰਦਾ ਫਿਰਦਾ ਹੋ ਸੀ। ਕੈਮਰਾ ਕਰ ਦੇ ਬੇਲੜ ਬੰਨੀ ਆਪਣੇ ਵਿੱਚ।
अंदर भाग गए हैं हमारे बेलड़।
ਤੇ ਲਓ ਜੀ, ਫੇਰ ਮਿਲਦੇ ਆ ਆਪਾਂ ਲੱਸੀ ਵਗੈਰਾ ਬਣਾਉਣੇ। ਲਓ ਜੀ, ਜਸ਼ਨ ਨੂੰ ਮੈਂ ਕਿਹਾ, ਮੈਂ ਕਿਹਾ ਪੁੱਤ ਬਣ ਕੇ ਲੱਸੀ ਬਣਾ ਲਾ ਤੂੰ ਹਨਾ। ਤੇ ਆਪਾਂ ਜੀ ਇੱਥੇ ਸਬਜ਼ੀ ਆਪਣੀ ਬਣ ਰਹੀ ਹੈ ਹਨਾ, ਬਣ ਰਹੀ ਹੈ ਸੌਰੀ। ਤੇ ਕਿਉਂਕਿ ਚੁੱਲ੍ਹੇ 'ਚ ਨਾ ਥੋੜ੍ਹਾ ਸਾਥੋਂ ਢਕਿਆ ਨਹੀਂ ਗਿਆ, ਪਾਣੀ ਪੈ ਗਿਆ ਥੋੜ੍ਹਾ ਜਿਹਾ, ਤੇ ਮਸਾਂ ਮਚਾਈ ਅੱਗ, ਤੇ ਅੱਗ ਤਾਂ ਮੱਚ ਤਾਂ ਵਧੀਆ ਪਈ ਹੈ ਨਾ, ਬਹੁਤ ਵਧੀਆ ਅੱਗ ਲੱਕੜ ਨੂੰ ਚੜ੍ਹ ਰਹੀ ਹੈ। ਤੇ ਅੱਧੀ ਕੁ ਪਾਥੀ ਲਾਤੀ, ਕੁਛ ਆ ਪਈ ਹੈ। ਤੇ ਇੰਨਾ ਜ਼ਿਆਦਾ ਨਾ ਚੌਂਤਰੇ ਤੇ ਰੇਤਾ ਹੀ ਰੇਤਾ ਜਿਹਾ ਹੋਇਆ ਪਿਆ ਹੈਗਾ, ਕਿਉਂਕਿ ਕੀੜੇ ਆ ਨਾ ਜਿਹੜੇ ਖੱਡਾਂ ਬਣਾ ਲੈਂਦੇ ਆ। ਖੱਡਾਂ ਬਣਾਉਣ ਤੋਂ ਬਾਅਦ ਇੱਥੇ ਹੁਣ ਮੈਂ ਇਕੱਠਾ ਕਰਕੇ ਰੱਖਿਆ ਥੋੜ੍ਹਾ ਜਿਹਾ, ਉਹ ਖੱਡ ਬਣਾ, ਇੱਥੇ ਖੱਡਾ ਮੈਂ ਤੁਹਾਨੂੰ ਦਿਖਾਵਾਂ ਸਾਰਾ। ਇਹ ਆਹ ਚੀਜ਼ ਹੈ ਨਾ ਜਿਹੜੀ ਆਹ, ਇੱਥੇ ਖੱਡਾਂ ਨੇ ਵੀ ਕਿੰਨੇ ਵਾਰੀ ਮਰਜ਼ੀ ਝਾੜੂ ਮਾਰ ਦੋ, ਇੱਥੋਂ ਇਹੋ ਜਿਹੇ ਹਿਸਾਬ ਨਾਲ ਇਹ ਰੇਤਾ ਕੱਢਦੇ ਆ। ਹੁਣ ਮੈਂ ਸਬਜ਼ੀ ਬਣਾਉਣ ਲੱਗੀ, ਫਿਰ ਮੈਂ ਉੱਥੇ ਸੁੰਬਰ ਕੇ ਇੱਕ ਸਾਈਡ ਕਰਿਆ। ਤੇ ਸਬਜ਼ੀ ਬਣ ਰਹੀ ਹੈ ਜੀ ਆਪਣੀ ਹਨਾ, ਬਹੁਤ ਵਧੀਆ ਰਿੱਝ ਰਹੀ ਹੈ। ਦੁੱਧ ਪਾ ਲਾਂਗੇ ਆਪਾਂ। ਤੇ ਇੱਧਰ ਆਪਣਾ ਦੋ ਡੋਂਗੇ ਵਾਲੇ, ਇੱਕ ਹੀ ਪਾਈ ਪੁੱਤ।
ਤੇਰੇ ਵਾਂਗੂ ਤੋੜਦੀ ਆ, ਤੇਰੇ ਵਾਂਗੂ ਤੋੜਦੀ ਆ ਮੈਂ।
ਤੋੜ ਲਾ, ਠੀਕ ਹੈ, ਦੋ ਟੋਟੇ ਕਰ ਲੈ ਇਹਦੇ।
ਕਰਦਾ ਹੁੰਦੀ ਨਹੀਂ।
ਨਹੀਂ ਨਹੀਂ, ਆਏ ਨਹੀਂ, ਥੱਲੇ ਨਾ ਫਰਸ਼ ਸਾਫ਼ ਕਰਕੇ ਉੱਥੇ ਡੋਂਗਾ ਧਰ ਲਾ, ਥੱਲੇ ਸਾਫ਼ ਕਰ ਲਾ ਪਾਣੀ ਪਾ ਕੇ। ਹਾਂ ਜੀ, ਇੱਥੇ ਨਾ ਸਾਫ਼ ਕਰ ਲਾ ਥਾਂ ਚੱਕ। ਹੁਣ ਇੱਥੇ ਬਰਫ਼ ਧਰ ਲਾ, ਦੂਜੇ ਲੋਟ ਧਰ, ਮੁੱਦੇ ਲੋਟ।
ਠੀਕ ਹੈ।
ਹਾਂ, ਇਹ ਬਣਾ ਲਾ। ਇੱਕ ਹੱਥ ਨਾਲ ਨਾ ਮਾੜਾ ਜਿਹਾ ਫੜ ਲੈ ਇਹਨੂੰ ਬਰਫ਼ ਨੂੰ, ਫਿਰ ਭੱਜਦੀ ਨਹੀਂ ਦੂਰ। ਤੇ ਬਣਾ ਦੇ ਪੁੱਤ ਬਣ ਕੇ ਦਵਾ ਦਵਾ ਬਾਰ ਲੱਸੀ। ਤੇ ਮੈਂ ਦੁੱਧ ਗਰਮ ਧਰਾਂ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਹੈ ਨਾ। ਰੋਟੀ ਆਪਾਂ ਚੁੱਲ੍ਹੇ 'ਤੇ ਬਣਾਵਾਂਗੇ ਜੀ, ਸਿਲੰਡਰ ਮੁੱਕਣ ਵਾਲਾ ਆਪਣਾ, ਫਿਰ ਤੁਹਾਨੂੰ ਪਤਾ ਔਖਾ ਹੋ ਜਾਂਦਾ। ਹਜੇ ਕੋਈ ਭਰਾਇਆ ਵਿਆ ਕੋਈ ਘਰੇ ਹੈ ਨਹੀਂਗਾ, ਚੁੱਲ੍ਹੇ 'ਤੇ ਬਣਾ ਲਾਂਗੇ। ਕਿਉਂ ਕਈ ਵਾਰੀ ਸਲਾਹ ਹੁੰਦੀ ਬੀਬੀ ਰਾੜ ਦਿੰਦੀ ਹੈ, ਤੇ ਬਾਕੀ ਮੈਂ ਕਹਿੰਦੀ ਤਾਂ ਹੁੰਦੀ ਨਹੀਂ ਵੀ ਰਾੜ ਦੇ, ਤੇ ਉਹਦਾ ਆਪਦਾ ਇਰਾਦਾ ਹੋ ਜਾਂਦਾ, ਫਿਰ ਰਾੜਨ ਬਹਿ ਜਾਂਦੀ, ਆਂਦੀ ਛੇਤੀ ਪੱਕ ਪੈਣਾ।
ਇੰਨੀ ਸਾਰੀ ਬਰਫ਼।
ਬਸ ਇੱਕ ਡੋਂਗਾ ਬਹੁਤ ਹੈ, ਇਹਨੂੰ ਭਰ ਲਾ ਹੁਣ ਪਾਣੀ ਦੀ, ਹੋਰ ਨਾ ਪਾਈ। ਆ ਦੂਜੇ ਡੋਂਗੇ ਵਾਲੀ ਬਰਫ ਨਾ ਪਾਈ ਪੁੱਤ।
ਬਣਾ ਲਾ ਜਸ਼ਨਦੀਪ। ਤੇ ਤੁਹਾਨੂੰ ਨਾ ਇੱਕ ਮਿੰਟ ਇਹਨੂੰ ਜਸ਼ਨ ਨੂੰ ਲੱਸੀ ਬਣਾ ਦੇਣ ਦਿਓ, ਫਿਰ ਇਹਦੀ ਧੌਣ ਦਿਖਾਵਾਂਗੇ। ਇੰਨੀ ਜ਼ਿਆਦਾ ਉੱਠੀ ਪਈ ਆ, ਦੇਖ ਕੇ ਨਾ ਇੰਨਾ ਮਨ, ਧੌਣ ਉੱਠੀ ਪਈ ਇਹਦੀ। ਤੇ ਆਹ ਨਾ ਆਹ ਸਾਡਾ ਆਹ ਬੱਡੜ ਅੱਖਾਂ ਤੇ ਸੁਰਮਾ ਲਾ ਕੇ ਨਾ ਮੈਨੂੰ ਕਹਿ ਦੂਗੀ, ਮੰਮੀ ਮੇਰੇ ਡਾਰਕ ਸਰਕਲ ਹੋ ਗਏ।
ਫੇਰ ਹੋ ਗਈ।
ਇਹ ਬੇਲੜ ਜਾ ਭੱਜ ਗਿਆ।
ਹੈਂ?
ਤੇ ਬਸ ਬਹੁਤ ਹੈ,
ਪਾਣੀ ਪਾਉਂਦਾ ਸੀ ਮੈਂ ਠੰਡਾ।
ਬਸ ਬਹੁਤ ਹੈ ਪੁੱਤ।
ਤੋਂ ਬਾਅਦ ਕੇ ਨਾ।
ਡਾਲਾ ਮੰਜਾ ਤਾਂ ਮੀਂਹ ਨਹੀਂ ਆਉਂਦਾ।
ਇੱਕ ਡਾਂਗਾ ਮੈਂ ਰੱਖਣੀ, ਇੱਕ ਡਾਂਗਾ ਮੰਮੀ ਨੇ ਰੱਖਿਆ।
ਮੈਂ ਨਾਲ ਤੇਰੀ ਮਾਤਾ ਇੱਕ ਵਾਰ ਧੌਣ ਦਿਖਾਈ ਤੇਰੀ ਪੁੱਤ। ਤੇ ਆਹ ਦੇਖੋ ਜੀ, ਧੌਣ ਦਾ ਨਾ ਇੰਨਾ ਜ਼ਿਆਦਾ ਸ਼ਾਇਦ ਕੈਮਰੇ 'ਚ ਨਹੀਂ ਦਿਖ ਰਿਹਾ, ਇੰਨਾ ਜ਼ਿਆਦਾ ਬੁਰਾ ਹਾਲ ਆ ਸਾਰੀ ਧੌਣ ਦਾ।
ਮੈਨੂੰ ਵੀ
ਤੇ ਜਵਾਕੜੀ ਦੇ ਕੋਈ ਨਾ ਕੋਈ ਬਿਪਤਾ ਆਈ ਰਹਿੰਦੀ ਹੈ। ਜੇ ਕੰਨ ਮਾੜਾ ਜਿਹਾ ਠੀਕ ਹੋਇਆ ਤਾਂ ਹੁਣ ਆ ਹੋਊਗੇ। ਨਾ ਖਾ ਬਰਫ ਜਸ਼ਨ, ਲੈ।
ਪੂਰਾ ਡੋਂਗਾ ਹੀ ਆ ਗਿਆ ਸੀ ਮੂੰਹ ਤੇ।
ਤੇ ਚਲੋ ਜੀ ਕੋਈ ਕੰਮ ਕਰ ਗਏ ਹਨਾ ਆਪਾਂ, ਲੱਸੀ ਤਾਂ ਬਣ ਗਈ ਆਪਣੀ। ਤੇ ਬੀਬੀ ਆਈ ਆ ਬਾਹਰੋਂ ਗੱਲਾਂ ਬਾਤਾਂ ਮਾਰ ਕੇ ਸਹੇਲੀਆਂ ਨਾਲ। ਕਿਹਨੂੰ ਮਿਲਿਆ ਈ ਬੀਬੀ, ਕਿਹਨੂੰ ਮਿਲਿਆ ਈ?
ਅੰਤ ਕੋਲੇ ਵਗ ਗਈ ਸੀ ਮੇਰਾ।
ਕੁਲਵੰਤ ਕੋਲੇ ਲਾ ਰੱਖਿਆ ਮਿਸਤਰੀ।
ਹਾਂ। ਹਜੇ ਤਾਂ ਉਹ ਪੱਟੀ ਹੀ ਹੈ ਬੈਠ ਸਮਾਨ ਉਹ ਦੋ ਹੈਗੀਆਂ ਨਾ ਸਵਾਤਾਂ।
ਸਮਾਨ ਕਿੱਥੇ ਧਰਿਆ ਫਿਰ? ਪਿੱਛੇ ਜਿਹੜਿਆਂ ਤੋਂ?
ਹਾਂ, ਸਵਾਤਾਂ ਮੂਹਰਲੀ ਬੈਠਕ ਪੱਟੀ ਹੈ।
ਅੱਛਾ, ਆਹੋ ਜਿੱਥੇ ਇਹਨਾਂ ਦੇ ਕੰਧ ਤੇ ਸੀ, ਗਲੀ ਵਾਲੀ ਕੰਧ ਤੇ।
ਹਾਂ ਹਾਂ ਹਾਂ, ਉਹ ਬੈਠਕ ਪੱਟਤੀ ਤੇ ਰਸੋਈ ਨਹਾਉਣ ਵਾਲਾ ਉਹ ਪੱਟਿਆ।
ਹੂੰ ਹੂੰ। ਫਿਰ ਤਾਂ ਲਾਉਣੀ ਹੋਣਾ ਮਿਸਤਰੀ, ਜੋ ਸਾਰਾ ਕੁਛ ਹੀ ਦਿਹਾੜੀ ਬੈਠੇ ਐ।
ਨਾ ਲਾਉਣਗੇ ਮਿਸਤਰੀ ਤਾਂ।
ਹੂੰ।
ਉਹਦੀ ਕਿ ਵੀ ਉਹ ਗੁਰਪ੍ਰੀਤ ਦਾ ਕਿਹਾ ਹੈ ਚਾ ਜਿਹੜੀਆਂ ਤਾਂ ਬੇਕਾਰ ਦੀਆਂ ਇੱਟਾਂ ਕਹਿੰਦਾ ਬੇਬੇ ਉਹ ਤਾਂ ਇਹ 'ਚ ਲੱਗ ਜਾਣਗੇ, ਨਿਉਂ 'ਚ ਪੈ ਜਾਣਗੀਆਂ।
ਹਾਂ।
ਤੇ ਆਹ ਕੁਲਵੰਤ ਦੀ ਇਹ ਨੀ ਭੂਆ ਪੱਟਦੇ ਹਜੇ, ਇਹ ਸਮਾਨ ਪਿਆ ਇਹ 'ਚ।
ਹਾਂ, ਫਿਰ ਕਮਰਿਆਂ 'ਚ ਤਾਂ ਸਮਾਨ ਰੱਖਣਗੇ ਵਾਹਵਾ ਹੋਊ।
ਹਾਂ, ਫਿਰ ਆਂਦੀ ਸਮਾਨ ਖਰਾਬ ਹੋ ਜੂ ਸਾਰਾ, ਇਹ ਤਾਂ ਫੇਰ ਕਿਤੇ ਹੱਥ ਖੁੱਲਾ ਹੋ ਗਿਆ।
ਹੂੰ।
ਫੇਰ ਪੱਟਾਂਗੇ ਇਹਦੀ।
ਅੱਛਾ, ਚੱਲ ਜਿਵੇਂ ਅਗਲੇ ਦਾ ਲੋਟ ਆਉਂਦਾ ਉਵੇਂ ਕਰਦਾ ਅਗਲਾ ਕਿ ਨਹੀਂ।
ਆਂਦੀ ਭੂਆ ਜਾਂਦੇ ਤਾਂ ਕਾਹਨੂੰ ਸੀ ਆਂਦੀ, ਵਧੀਆ ਸੀ ਆਂਦੀ।
ਹੂੰ।
ਘਰਾਂ 'ਚ ਘਰ ਸੀ ਤੇ ਵਧੀਆ ਸੀ, ਕੋਈ ਡਰ ਨਹੀਂ ਸੀਗਾ।
ਹਾਂ ਹਾਂ, ਸਹੀ ਗੱਲ ਹੈ। ਬਸ ਐਂ ਹੋ ਜਾਂਦਾ, ਭੀੜਾ ਹੈ ਨਾ ਥਾਂ, ਅਗਲਾ ਭੀੜੇ ਥਾਂ ਦਾ ਕਰਕੇ ਵੀ ਹੋ ਜਾਂਦਾ।
ਮੈਂ ਵਗ ਜਾ। ਹਾਂ, ਤੇ ਗੁਆਂਢ ਨਹੀਂ ਆਂਦੀ ਹੈਗਾ ਸੀ, ਗੁਆਂਢ ਦੇ ਮਾਰਿਆਂ ਨੂੰ ਆਂਦੀ ਸਾਨੂੰ ਫਿਰ ਉਹ ਕਰਨਾ ਪਿਆ।
ਹੂੰ। ਸਹੀ ਗੱਲ ਹੈ। ਭੈੜਾ ਜਿਹਾ ਲੱਗਦਾ ਫਿਰ, ਇਹ ਸਾਰੇ ਪੜ੍ਹਿਆ ਲਿਖਿਆ ਜਿਹਾ ਪਰਿਵਾਰ ਹੈ।
ਹਾਂ ਹਾਂ, ਫਿਰ ਬਾਕੀ ਸਿਰੇ ਕਹਿੰਦੀ ਜਦੋਂ ਕੋਈ ਰਿਸ਼ਤੇਦਾਰ ਆ ਜਾਂਦਾ ਫਿਰ ਉਦੋਂ ਵੀ ਕਚਾਈ ਆਉਂਦੀ, ਕਿੱਥੇ ਤਾਂ ਚੰਗਾ ਗੁਆਂਢ ਹੋਵੇ ਭਾਵੇਂ ਆਂਦੀ ਜਮਾ ਨਾ ਬੋਲੇ।
ਇਹ ਸਾਰੇ ਪੜ੍ਹੇ ਲਿਖੇ ਆ, ਕੁੜੀ ਵੀ ਵੇਖਾ। ਹਾਂ। ਹੂੰ ਹੂੰ।
ਤੇ ਕਿੰਨਾ ਫਰਕ ਹੁੰਦਾ ਹੈ।
ਫਰਕ ਤਾਂ ਹੁੰਦਾ ਹੀ ਹੈ ਵੀ ਅਗਲਾ ਘਰੇ ਵੀ ਸਹਿਜ ਮਤੇ ਨਾ ਬੋਲੇ ਹੌਲੀ ਹਨਾ, ਦੇਖਣ ਵਾਲੇ ਨੂੰ ਸੋਹਣਾ ਲੱਗਦਾ।
ਹਾਂ, ਤੇ ਕਿੱਥੇ ਕਹਿੰਦੀ ਫਿਰ ਨੱਕ 'ਚ ਦਮ ਆ ਰਿਹਾ ਸੀ ਸਾਡੇ।
ਹੂੰ। ਬਾਕੀ ਪਾਉਣ ਵਾਲਾ ਸੀ ਮਕਾਨ ਤਾਂ ਇਹਨਾਂ ਦਾ।
ਹੂੰ, ਉਧਰਲਾ ਥਾਂ ਵੇਚਤਾ ਕਹਿੰਦੀ।
ਹੂੰ। ਜਿਹੜਾ ਪਰੇ ਸੀ।
ਨਾ, ਜਿਹੜਾ ਇਹਨਾਂ ਨੇ ਉਧਰ ਲਿਆ ਸੀ।
ਹੂੰ ਹੂੰ। ਆਹ ਤੂੰ ਕਹਿੰਦੀ ਸੀ ਫੈਕਟਰੀ ਕੋਲੇ ਆ, ਪਤਾ ਨਹੀਂ ਕਿੱਥੇ।
ਹਾਂ, ਉਧਰ ਕਹਿੰਦੀ ਉਹ ਵੇਚਤਾ।
ਅੱਛਾ।
ਉਹ ਵੇਚ ਕੇ ਤੇ ਕਹਿੰਦੀ ਫਿਰ ਇੱਧਰ ਲੈ ਲਿਆ।
ਹਾਂ।
ਚੱਲ ਵਧੀਆ।
ਸਹੀ ਗੱਲ ਹੈ।
ਅੱਛਾ ਵੀ ਤੇਰਾ ਦੋ ਕਮਰੇ ਜੇ ਖੜੇ ਕਰ ਲਾਂਗੇ। ਫੇਰ ਆਪਦੇ ਵੇਖੀ ਜਾਊ ਆਦੀ।
ਸਹੀ ਹੈ।
ਫਿਰ ਐਂ ਵੀ ਇਹ ਪੜ੍ਹੇ ਲਿਖੇ ਹੈਗੇ ਨਾ। ਮੁੰਡਾ ਵੀ ਠੀਕ, ਮੁੰਡਾ ਵੀ ਠੀਕ ਹੈ।
ਫਰਕ ਤਾਂ ਪੈਂਦੇ ਆ, ਪੜ੍ਹੇ ਲਿਖੇ ਬੰਦੇ ਦਾ ਫਰਕ ਹੁੰਦਾ।
ਮੁੰਡਾ ਵੀ ਵਿਚਾਰਾ ਠੀਕ ਹੈ, ਐਵੇਂ ਆਖ ਜੇ।
ਨਹੀਂ, ਸਿਆਣਾ ਹੈ।
ਹਾਂ, ਤੇ ਤੇਰਾ ਵੀ ਐਂ ਕਰਕੇ।
ਚਲੋ ਜੀ, ਫੇਰ ਮਿਲਦੇ ਆ ਨਾ, ਆਪਾਂ ਕੋਈ ਕੰਮ ਧੰਦਾ ਕਰ ਲਈਏ, ਕਿਉਂਕਿ ਸਬਜ਼ੀ ਥੱਲੇ ਐਂ ਲੱਗਦਾ ਅੱਗ ਬੁਝੂਗੀ, ਮੁੜ ਕੇ ਮਚਾਉਣੀ ਔਖੀ ਹੋ ਜੂਗੀ। ਝੋਕਾ ਕਰਕੇ ਗਾਂਹ ਆਪਾਂ ਇੱਕ ਅੱਧੀ ਪਾਥੀ ਲਾ ਦਈਏ। ਚਲੋ ਜੀ, ਫੇਰ ਮਿਲਦੇ ਆ ਆਪਾਂ। ਜਵਾਕ ਵੀ ਜਮਾਂ ਗੱਗੀ ਵਰਗੀ। ਲਓ ਜੀ, ਆਪਾਂ ਲੱਗ ਗਏ ਰੋਟੀ ਬਣਾਉਣ ਤੇ ਕਹਿੰਦਾ ਮੈਂ
ਹੁਣ ਤਾਂ ਸਿੱਧੀ ਜਾਂਦੇ ਫੁੱਲ ਇੱਕ ਤਵਾ।
ਆਪਾਂ ਪਹਿਲਾਂ ਆਪਣੀਆਂ ਰੋਟੀਆਂ ਲਾਵਾਂਗੇ, ਫੇਰ ਇਹਨਾਂ ਦੇ ਪਰੌਂਠੇ ਮਗਰੋਂ ਪਕਾਵਾਂਗੇ, ਫੇਰ ਨਾ ਪੌਣਾ ਪਹਿਲਾਂ ਜੀ ਖਰਾਬ ਹੋ ਜਾਂਦਾ।
ਹੋਰ।
ਤੇ ਆਜੋ ਜੀ YouTube family, ਰੋਟੀ ਖਾ ਲਓ। ਤੇ ਅੱਜ ਤਾਂ ਸਾਡੇ ਨਾ ਮੀਂਹ ਨਾਲ ਚੌਂਤਰੇ ਦਾ ਬੁਰਾ ਹਾਲ ਹੀ ਹੈ ਤੇ ਧੋ ਦਗੇ ਪਰ ਪਾਣੀ ਨਹੀਂ ਆਉਂਦਾ, ਹੁਣ ਪਾਣੀ ਬਹੁਤ ਘੱਟ ਆਉਣ ਲੱਗ ਗਿਆ।
ਕੱਲ੍ਹ ਨੂੰ ਆਊ।
ਤੇ ਪੋਚਾ ਵੀ ਕਿਵੇਂ ਲਾਉਂਦੇ ਆ ਨਾ, ਸਾਰਾ ਦਿਨ ਮੀਂਹ ਪਈ ਗਿਆ, ਕਿਣਮਣ ਕਿਣਮਣ ਹੋਈ ਗਈ ਹੈ ਹਨਾ। ਤੇ ਜੇ ਤਾਂ ਐਂ ਹੁੰਦਾ ਨਾ ਵੀ ਕੇਰਾ ਘੰਟਾ ਦੱਬ ਕੇ ਮੀਂਹ ਆ ਗਿਆ ਤਾਂ ਚੱਲ ਅਗਲਾ ਪੋਚਾ ਘਸਾ ਦਿੰਦਾ। ਤੇ ਬਸ ਐਂ ਹੀ ਚੱਲੀ ਗਿਆ ਸਾਰਾ ਦਿਨ। ਤੇ ਅੱਜ ਤੇਰੇ ਡੈਡੀ ਦੀ ਫੋਟੋ ਲਾਉਣੀ ਹੈ ਬਲੌਗ 'ਚ ਪ੍ਰੀਤ। ਮਨਪ੍ਰੀਤ ਦੀਦੀ ਨੇ ਕਿਹਾ ਸੀਗਾ, ਉਹਨਾਂ ਦੇ ਤਿੰਨ ਬੇਟੀਆਂ ਐ, ਉਹ ਕਹਿੰਦੇ ਤੁਹਾਡੇ ਹਸਬੰਡ ਦੀ ਫੋਟੋ ਲਾਇਓ ਬਲੌਗ 'ਚ। ਤੇ ਅੱਜ ਆਪਾਂ ਲਾਵਾਂਗੇ ਫੋਟੋ ਸਾਡੇ ਗੱਗੀ ਦੀ। ਤੇ ਜਸ਼ਨ ਨਹਾ ਲਿਆ ਜੀ, ਉਹ ਤਾਂ ਅੰਦਰ ਬਹਿ ਗਿਆ ਨਹਾ ਕੇ। ਨਹਾ ਲਿਆ ਪੁੱਤ ਉਹ? ਤੇ ਅੱਜ ਸਾਬਣ ਲਾ ਕੇ ਪਤਾ ਨਹੀਂ, ਪੁੱਛਦੇ ਆ ਉਹਨੂੰ ਕਿੰਨੀ ਕੁ ਆਰਾਮਦਾਰੀ ਆਈ। ਉਹ ਤਾਂ ਉਹ ਸਾਬਣ ਠੰਡਾ ਕਰ ਦਿੰਦੀ ਪਿੰਡਾ। ਦਰਸ਼ਨ ਮੈਡੀਕਲ ਵਾਲਾ, ਮੈਂ ਕਿਹਾ ਪਿੱਤ ਵਾਲੀ ਸਾਬਣ ਦਿਓ, ਕਹਿੰਦਾ ਲੈ ਜਾਓ। ਤੇ ਚਿੱਟੀ ਡੱਬੀ ਵਾਲੀ ਕੱਢ ਕੇ ਦੇਣ ਲੱਗਾ। ਮੈਂ ਕਿਹਾ ਇਹ ਨਹੀਂ ਲੈਣੀ ਅਸੀਂ ਹਾਂ ਤਾਂ, ਮੈਂ ਕਿਹਾ ਖੱਟੀ ਡੱਬੀ ਵਾਲੀ ਹਾਂ ਪਈ ਹਾਂ ਸੀ। ਮੈਂ ਕਿਹਾ ਹੱਸਣ ਲੱਗ ਗਿਆ ਉਹ, ਸਾਡੇ ਮੈਡੀਕਲ ਦਾ ਇਹਨਾਂ ਨੂੰ ਬੜਾ ਪਤਾ। ਤੇ ਬਾਕੀ ਜੀ ਪਲੀਜ਼ ਹਨਾ, ਆਪਣੇ ਚੈਨਲ ਨਾਲ ਸਪੋਰਟ ਬਣਾਓ ਫੁੱਲ ਹਨਾ।
ਵਿਚਾਰਾ ਭੱਜ ਕੇ ਟੱਕਰਦਾ ਹੀ।
ਤੇ ਨਹੀਂ, ਵਧੀਆ ਵਿਚਾਰਾ ਉਹ ਐ ਉਹ ਮੈਨੂੰ ਵੀ ਝਾਕ ਦਿੰਦਾ ਵੀ ਬਲੌਗ ਵੀ, ਹੁਣ ਮੈਂ ਤਾਂ ਕੀ ਬਣਾਵਾਂ, ਭੈੜਾ ਲੱਗਦਾ ਰੋਜ਼। ਤੇ ਕਰ ਦਿਓ ਜੀ ਆਪਦੀ ਭੈਣ ਨਾਲ ਸਪੋਰਟ ਫੁੱਲ ਤੇ ਪਹੁੰਚਾ ਦਿਓ ਮੰਜ਼ਿਲ ਤਾਈਂ ਹਨਾ, ਜਿੱਥੋਂ ਤਾਈਂ ਐ ਜੇ ਸੋਚਿਆ ਟਾਰਗੇਟ ਜਿਹਾ ਬਣਾ ਰੱਖਿਆ ਵੀ ਇੱਕ ਵਾਰੀ ਉਹ ਮੰਜ਼ਿਲ ਤੇ ਪਹੁੰਚ ਜਾਈਏ ਜਿੱਥੇ ਘਰ ਦੇ ਵੀ ਪ੍ਰਾਊਡ ਫੀਲ ਕਰ ਸਕਣ ਹਨਾ, ਵੀ ਚੱਲ ਕੁਛ ਕਰਿਆ, ਮਿਹਨਤ ਕਰੀ ਹੈ ਹਨਾ, ਤੇ ਕੁਛ ਘਰਦਿਆਂ ਨੂੰ ਵੀ ਕਰਕੇ ਦਿਖਾ ਦਈਏ ਪਰਿਵਾਰ ਨੂੰ। ਤੇ ਪਲੀਜ਼ ਕਰ ਦਿਓ ਜੀ ਸਪੋਰਟ ਹਨਾ, ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਤੇ ਬਾਕੀ ਜਿਹੜੀ ਐਡ ਆਉਂਦੀ, ਐਡ ਮਿਸ ਨਾ ਕਰਿਆ ਕਰੋ ਨਾ, ਐਡ ਵੀ ਦੇਖ ਲਿਆ ਕਰੋ ਪਲੀਜ਼। ਤੇ ਪਹੁੰਚਾ ਦਿਓ ਆਪਣੀ ਮੰਜ਼ਿਲ ਤੱਕ, ਹਨਾ। ਤੇ ਬਾਕੀ ਸਾਡੀ ਫੈਮਿਲੀ, ਸਾਡੇ ਪਰਿਵਾਰ ਬਾਰੇ, ਸਾਡੇ ਘਰ ਬਾਰੇ, ਹਨਾ, ਸਾਰੇ ਕਾਸੇ ਬਾਰੇ ਤੁਹਾਨੂੰ A to Z ਸਾਰੀ ਗੱਲ ਅਸੀਂ ਸ਼ੇਅਰ ਕਰੀਏ, ਕੋਈ ਕਿਸੇ ਗੱਲ ਦਾ ਆਪਾਂ ਪਰਦਾ ਨਹੀਂ ਰੱਖਿਆ, ਹਨਾ। ਵੀ ਜੋ ਹੈਗੇ ਆ ਆਪਾਂ ਉਹੀ ਆਪਾਂ ਵੀਡੀਓ 'ਚ ਦਿਖਾਉਣੇ ਆ ਤੁਹਾਨੂੰ, ਹਨਾ। ਕੋਈ ਆਪਾਂ ਫੇਕ ਚੀਜ਼ ਨਹੀਂ, ਹਨਾ, ਵੀ ਸਿੰਪਲ ਹੀ ਆ ਅਸੀਂ ਆਪਦਾ ਰਹਿਣ ਸਹਿਣ ਸਾਡਾ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਐਂਡ ਕਰ ਦਿੰਦੇ ਹਾਂ, ਹਨਾ, ਕਿਉਂਕਿ ਅਪਲੋਡ ਕਰਾਂਗੇ ਵੀਡੀਓ 8, 8:30 ਹੋ ਜਾਂਦੇ ਤੁਹਾਡੇ ਕੋਲੇ ਆਉਂਦੀ ਕਰਦੀ ਵੀਡੀਓ ਨੂੰ। ਤੇ ਬਾਕੀ ਇੱਕ ਚੀਜ਼ ਨਾ ਕਮੈਂਟਾਂ 'ਚ ਜ਼ਰੂਰ ਦੱਸਿਓ ਸਪੈਸ਼ਲ ਵੀ ਮੈਂ ਟਾਈਟਲ ਪੰਜਾਬੀ 'ਚ ਲਿਖਿਆ ਕਰਾਂ ਕਿ ਤੁਹਾਨੂੰ ਇੰਗਲਿਸ਼ 'ਚ ਵਧੀਆ ਸਮਝ ਆ ਜਾਂਦੀ ਹੈ ਮੇਰੇ ਟਾਈਟਲ ਦੀ। ਵੀ ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਕਰ ਲਿਆ ਕਰੂੰਗੀ, ਹਨਾ। ਇੱਕ ਦੀਦੀ ਦਾ ਕਮੈਂਟ ਆਇਆ ਸੀ, ਉਹ ਮੈਨੂੰ ਕਹਿੰਦੇ ਦੀਦੀ ਵੀ ਤੁਸੀਂ ਨਾ ਮਤਲਬ ਪੰਜਾਬੀ 'ਚ ਲਿਖਿਆ ਕਰੋ ਟਾਈਟਲ, ਵੀ ਕਈ ਭੈਣਾਂ ਨੂੰ ਵੀ ਇੰਗਲਿਸ਼ ਘੱਟ ਆਉਂਦੀ ਹੈ ਨਾ, ਵੀ ਤਾਂ ਕਰਕੇ ਸਮਝ ਨਹੀਂ ਲੱਗਦੀ ਟਾਈਟਲ ਦੀ। ਤੇ ਜ਼ਰੂਰ ਦੱਸਿਓ ਕਮੈਂਟ ਕਰਕੇ, ਹਨਾ, ਵੀ ਜੇ ਤੁਸੀਂ ਕਹੋ ਮੈਂ ਪੰਜਾਬੀ 'ਚ ਵੀ ਟਾਈਟਲ ਕਰ ਦੂੰਗੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਤੇ ਆਪਾਂ ਗੱਗੀ ਦੀ ਫੋਟੋ ਲਾਵਾਂਗੇ ਜਮਾ ਐਂਡ ਤੇ, ਸਾਰਾ ਬਲੌਗ ਜਦੋਂ ਦੇਖ ਹਟੇ ਐਂਡ ਤੇ ਲਾਵਾਂਗੇ ਆਪਾਂ ਗੱਗੀ ਦੀ ਫੋਟੋ। ਤੇ ਸਾਰੇ ਜਣੇ ਪਲੀਜ਼ ਦੇਖ ਲਿਓ ਗੱਗੀ ਦੀ ਫੋਟੋ, ਹਨਾ। ਫਿਰ ਤੁਹਾਨੂੰ ਐ ਹੁੰਦਾ ਅਸੀਂ ਨਹੀਂ ਦੇਖੀ, ਅਸੀਂ ਨਹੀਂ ਦੇਖੀ। ਅੱਜ ਵਾਲੇ ਬਲੌਗ 'ਚ ਆਪਾਂ ਫੋਟੋ ਲਾਵਾਂਗੇ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ, ਹਨਾ, ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ।